ਹਾਂ ਬਈ ਪ੍ਰੋਡਿਊਸਰਾ, ਆਹ ਸ਼ਕਲ ਵੇਖ ਕੇ ਤੇ ਗੁੱਸਾ ਤੈਨੂੰ ਬੜਾ ਆਉਂਦਾ ਹੋਊਗਾ।
ਵੀ ਹਾਂ ਵੀ ਇਹ ਕੀ ਆ, ਇਹ ਕੀ ਆ? ਜਿਹੜਾ ਫੜਨਾ ਘੁੱਟ ਕੇ ਐਂ ਕਰੂ ਬੰਦਾ, ਭੈਣ ਦੀ ਲੌੜਾ ਵਾਲੇ ਲੌਂਡੇ ਸਾਲੇ।
ਹਾਂਜੀ, ਸਤਿ ਸ਼੍ਰੀ ਅਕਾਲ, ਨਮਸਤੇ, ਆਦਾਬ ਦੋਸਤੋ, ਮੈਂ ਕੋਪ ਸਿੰਘ ਤੁਹਾਡਾ ਆਪਣਾ ਹੋਸਟ ਤੇ ਤੁਸੀਂ ਦੇਖ ਰਹੇ ਹੋ ਮਰਜਾਣਾ ਟੀਵੀ। ਦੋਸਤੋ, ਆਏ ਦਿਨ ਕੋਈ ਨਾ ਕੋਈ ਮੁੱਦਾ ਸੋਸ਼ਲ ਮੀਡੀਆ ਤੇ ਗਰਮ ਹੋਇਆ ਰਹਿੰਦਾ ਹੈ ਤੇ ਅਜਿਹਾ ਹੀ ਇੱਕ ਮੁੱਦਾ ਗਰਮ ਹੋਇਆ ਹੈ producerdxxx ਦਾ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ producerdxxx ਦੀ ਇੱਕ ਵੀਡੀਓ ਕੁਝ ਦਿਨ ਪਹਿਲਾਂ ਆਈ, ਜਿਸ ਦਾ ਨਾਮ ਰੱਖਿਆ ਗਿਆ ਗੁਪਤ ਅੰਗ ਮੁੰਨਣ ਵਾਲਾ ਨਾਈ, ਜਿਸ ਨੂੰ ਪ੍ਰੋਡਿਊਸਰ ਦੇ ਫੈਨ ਨੇ ਬਹੁਤ ਹੀ ਜ਼ਿਆਦਾ ਪਸੰਦ ਕੀਤਾ। ਪਰ ਕੁਝ ਲੋਕ ਇਸ ਵੀਡੀਓ ਦਾ ਵਿਰੋਧ ਕਰ ਰਹੇ ਨੇ ਕਿਉਂਕਿ ਇਸ ਵਿੱਚ ਉਹਨਾਂ ਨੇ ਬਹੁਤ ਹੀ ਜ਼ਿਆਦਾ ਅਸ਼ਲੀਲ ਭਾਸ਼ਾ ਦੀ ਵਰਤੋਂ ਕੀਤੀ ਹੈ, ਜਿਸ ਨੇ ਪੰਜਾਬ ਦੇ ਕਲਚਰ ਨੂੰ ਕਾਫੀ ਡੂੰਘੀ ਸੱਟ ਮਾਰੀ ਹੈ। ਪਰ ਦੋਸਤੋ, ਕਈ ਲੋਕ ਇਸ ਨੂੰ ਐਜ ਏ ਐਂਟਰਟੇਨਮੈਂਟ ਵੀਡੀਓ ਪਸੰਦ ਕਰਦੇ ਪਏ ਨੇ, ਪਰ ਬਹੁਤ ਸਾਰੇ ਲੋਕ ਤੇ ਕਈ ਜਥੇਬੰਦੀਆਂ producerdxxx ਦੇ ਖਿਲਾਫ ਹੋ ਗਏ ਨੇ ਤੇ ਉਸ ਦੇ ਖਿਲਾਫ ਵੀਡੀਓ ਪਾ ਰਹੇ ਨੇ। ਤੇ ਹੁਣ producerdxxx ਨੇ ਆਪਣੇ ਖਿਲਾਫ ਬੋਲਣ ਵਾਲਿਆਂ ਨੂੰ ਆਪਣੇ ਇੰਸਟਾ ਪੇਜ ਤੇ ਰਿਪਲਾਈ ਦਿੱਤਾ ਏ ਤੇ ਇਹ ਰਿਪਲਾਈ ਕੀ ਏ, ਆਓ ਤੁਹਾਨੂੰ ਵੀ ਦਿਖਾਉਂਦੇ ਹਾਂ। producerdxxx ਨੇ ਕਿਹਾ ਏ ਕਿ ਜਿਨ੍ਹਾਂ ਨੇ ਵੀ ਸਾਡੇ ਖਿਲਾਫ ਬੋਲਣਾ ਏ ਬੋਲ ਲੈਣ, 2 ਦਿਨ ਹੋਰ ਨੇ, ਫਿਰ ਅਸੀਂ ਬੋਲਾਂਗੇ। ਸਾਰੇ ਬੰਦੇ ਨੋਟ ਨੇ, ਮਾੜਾ ਚੰਗਾ ਸਮਾਂ ਹਰ ਇੱਕ ਤੇ ਆਉਂਦਾ ਏ, ਦੇਖੀ ਚਲੋ ਪੀਪਣੀ ਬੰਦ ਕਰ ਦਾਂਗੇ। ਤੇ ਇਸ ਦੇ ਨਾਲ ਨਾਲ producerdxxx ਨੇ ਅਸਲੇ ਸਮੇਤ ਇੰਸਟਾ ਤੇ ਇੱਕ ਫੋਟੋ ਅਪਲੋਡ ਕੀਤੀ ਏ ਤੇ ਲਿਖਿਆ ਏ, ਜਿਹੜੇ ਪਿੱਠ ਪਿੱਛੇ ਕਰਦੇ ਨੇ ਰਿਪਲਾਈ ਨੀ, ਬਾਅਦ ਚ ਕਹਿਣਗੇ ਉਹੀ ਬਾਈ ਬਾਈ ਨੀ। ਹਾਂਜੀ ਦੋਸਤੋ, ਤੁਹਾਡੇ ਇਸ ਬਾਰੇ ਕੀ ਵਿਚਾਰ ਨੇ? ਕੀ producerdxxx ਗੰਦ ਪਾ ਰਿਹਾ ਏ ਜਾਂ ਨਹੀਂ? ਕਮੈਂਟ ਕਰਕੇ ਜਰੂਰ ਦੱਸਿਓ। ਸੋ ਮਿਲਾਂ ਕਿਸੇ ਨਵੀਂ ਅਪਡੇਟ ਨਾਲ। ਧੰਨਵਾਦ ਜੀ, ਸਤਿ ਸ੍ਰੀ ਅਕਾਲ।
ਮੋੜਦੇ ਨਹੀਂ ਹੈਗੇ ਭੈਣ ਦਾ ਰੋਟੀ ਰੋਕ। ਮੈਂ ਜਦੋਂ ਬੋਲਣ ਲੱਗ ਗਿਆ ਨਾ, ਕਈ ਵਾਰ ਮੇਰੇ ਨਾਲ ਗਾਲ ਗੂਲ ਨਿਕਲ ਜਾਂਦੀ ਹੁੰਦੀ ਹੈ, ਮੈਨੂੰ ਗੁੱਸਾ ਆ ਜਾਂਦਾ ਹੈ। ਤਾਂ ਕਰਕੇ ਮੈਂ ਘੱਟ ਬੋਲਦਾ ਹੁੰਦਾ। ਭਾਂਡਾ ਕਹਿੰਦਾ ਬੋਲਦੇ ਬੋਲਦੇ ਮੈਨੂੰ ਗੁੱਸਾ ਆ ਜਾਂਦਾ, ਮੈਂ ਗਾਲ ਗੂਲ ਨਿਕਲ ਜਾਂਦੀ ਹੁੰਦੀ ਹੈ, ਤਾਂ ਕਰਕੇ ਮੈਂ ਘੱਟ ਹੀ ਬੋਲਦਾ ਹੁੰਦਾ।